ਮਨਦੀਪ ਸਿੰਘ ਹੈਗੇ ਆ ਸ਼ਰਮਾ ਤੇ ਆਪਣੇ ਹੋਮਲੈਂਡ ਕਲੋਨੀ ਵਿੱਚ ਉਹ 15-20 ਦਿਨ ਤੋਂ ਘਰੋਂ ਬਾਹਰ ਗਏ ਸੀ ਤੇ ਜਦੋਂ ਉਹਨੇ ਘਰ ਆ ਕੇ ਵੇਖਿਆ ਤੇ ਘਰ ਦਾ ਸਮਾਨ ਜਿਵੇਂ ਏਸੀ, ਅਲਮੀਰਾ, ਫਰਿੱਜ, LED cooler ਵਗੈਰਾ ਉਹ ਸਾਰਾ ਉੱਥੇ ਚੋਰੀ ਹੋਇਆ ਸੀ, ਜਿਨ੍ਹਾਂ ਦੇ ਬਿਆਨ ਤੇ ਅਸੀਂ FIR number 34 ਮਿਤੀ 23/3/25 ਅਧੀਨ ਧਾਰਾ 305, 331 ਜਿਮਨ 3, 331 ਜਿਮਨ 4, 3 ਜਿਮਨ 5 BNS ਦਰਜ ਕੀਤਾ ਤੇ ਇਹਦੀ ਫਰਦਰ ਤਫਤੀਸ਼ ਕੀਤੀ ਤੇ ਜਿਸ ਅਨੁਸਾਰ ਅਸੀਂ ਦੋ ਦੋਸ਼ੀ, ਦੋ ਚੋਰ ਜਿਹੜੇ ਬਿੱਟੂ ਸਿੰਘ ਪੁੱਤਰ ਤੁਲਸਾ ਸਿੰਘ ਵਾਸੀ ਪਰਸਮ ਨਗਰ ਤੇ ਹਰਪ੍ਰੀਤ ਸਿੰਘ ਪੁੱਤਰ ਸੁਖਪਾਲ ਸਿੰਘ ਵਾਸੀ ਲਾਲ ਸਿੰਘ ਬਸਤੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਚੋਰੀ ਹੋਇਆ ਸਮਾਨ ਇੱਕ ਅਲਮਾਰੀ ਗੋਦਰੇਜ ਦੀ ਤੇ ਇੱਕ ਏਸੀ ਤੇ ਇੱਕ ਕੂਲਰ ਤੇ ਇੱਕ ਜਿਹੜਾ ਈ ਰਿਕਸ਼ਾ ਜਿਹੜਾ ਇਹਨਾਂ ਨੇ ਵਰਤਿਆ ਸੀਗਾ, ਉਹ ਅਸੀਂ ਬਰਾਮਦ ਕੀਤਾ।
ਸਰ,
ਗੱਲ ਕਰੀਏ ਚੋਰੀ ਕੀਤਾ ਗਿਆ ਹੈ, ਇਹ ਜਿਹੜਾ ਐਡਾ ਵੱਡਾ ਸਮਾਨ ਹੈ, ਇੱਕ ਸਿਕਿਉਰਿਟੀ ਗਾਰਡ ਵੀ ਹੁੰਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗੇਗਾ?
ਹਾਂਜੀ, ਉਹ ਵੀ ਸਾਡੀ ਤਫਤੀਸ਼ ਚੱਲ ਰਹੀ ਹੈ। ਉਹ ਜਿਹੜੇ ਆਪਣੇ ਮਦਈ ਆ, ਉਹਨਾਂ ਨੇ ਇਹ ਵੀ ਸ਼ੱਕ ਜ਼ਾਹਿਰ ਕੀਤਾ ਸੀਗਾ ਤੇ ਉਹ ਸਿਕਿਉਰਿਟੀ ਅਸੀਂ ਗਾਰਡ ਜੋ ਵੀ ਅਸੀਂ, ਇਹ ਸਾਡੀ ਚੱਲ ਰਹੀ ਹੈ ਤਫਤੀਸ਼ ਵੀ ਕੋਈ ਉਹਦੀ ਮਿਲੀ ਭੁਗਤ ਹੈ ਜਾਂ ਨਹੀਂ ਹੈ।
ਉਹ ਵਿੱਚ ਵੀ ਇਹ ਰਿਕਸ਼ਾ ਦਾ ਇਹ ਰਿਕਸ਼ਾ ਦਾ ਆਪਣਾ ਹੈ ਕਿ ਉਹ ਵੀ ਚੋਰੀ ਦਾ ਜੀ?
ਈ ਰਿਕਸ਼ਾ ਜੀ ਅਸੀਂ ਵਾਹਨ ਐਪ ਤੋਂ ਕਢਵਾਇਆ ਸੀ, ਰਜਿੰਦਰ ਸਿੰਘ ਪੁੱਤਰ ਹਾਕਮ ਸਿੰਘ ਵਾਸੀ ਬਾਬਾ ਦੀਪ ਸਿੰਘ ਨਗਰ, ਇਹਨਾਂ ਨਾਮ ਤੇ ਹੈਗਾ। ਇਹਨੂੰ ਅਸੀਂ ਫਰਦਰ ਕਰਾਂਗੇ ਪੁੱਛਗਿੱਛ ਵੀ।
ਸਰ, ਇੱਕ ਦੋ ਬੰਦੇ
ਸਰ, ਇਹ ਜਿੰਨਾ ਵੀ ਸਮਾਨ ਹੈਗਾ, ਇਹ ਕਿਸ ਤੇ ਲੈ ਕੇ ਜਾਂਦੇ ਸੀਗੇ? ਜਿਹੜਾ ਕਿ ਇਹ ਦੱਸਿਆ ਜਾ ਰਿਹਾ ਇਹ 'ਚ ਕਬਾੜੀਆ ਵੀ ਇਨਵੋਲਵ ਹੈਗਾ ਜਿਹੜਾ।
ਹਾਂਜੀ, ਇਹ ਜਿਹੜਾ ਈ ਰਿਕਸ਼ਾ ਇਹ ਇਸ ਤੇ ਰੱਖ ਕੇ ਲੈ ਕੇ ਜਾਂਦੇ ਸੀ ਤੇ ਇਹ ਇਹਨਾਂ ਨੇ ਉੱਥੇ ਇਹ ਕਿਹਾ ਸੀਗਾ ਵੀ ਇਹ ਘਰ ਕਿਤੇ ਸ਼ਿਫਟ ਕਰ ਰਹੇ ਸੀ ਤੇ ਇਹ ਚਲੋ ਨੈਗਲੀਜੈਂਸੀ ਉਹਦੀ ਸਿਕਿਉਰਿਟੀ ਦੀ ਹੈਗੀ ਆ ਹੋਮਲੈਂਡ ਦੇ ਦੀ ਜਾਂ ਸਿਕਿਉਰਿਟੀ ਵਾਲੇ ਪਰਸਨ ਰੱਖਿਆ ਉੱਥੇ ਵੀ ਉਹਨੇ ਇਹਦੀ ਪੂਰੀ ਤਰ੍ਹਾਂ ਪੁੱਛ ਪੜਤਾਲ ਨਹੀਂ ਕੀਤੀ ਮਾਲਕਾਂ ਤੋਂ ਤੇ ਉਹਨੇ ਇਹ ਜਾਣ ਦਿੱਤਾ ਆਪਦੀ
ਇਹ ਕਹਿੰਦੇ ਮਾਲ
ਜਿਹੜੇ ਬੰਦੇ
ਕਲੋਨੀ ਤੋਂ ਬਾਹਰ।
ਇਹ ਸਿਕਿਉਰਿਟੀ ਗਾਰਡ ਤੇ ਵੀ ਕਾਰਵਾਈ ਹੈ ਸਰ, ਉਹ ਉਹਦਾ ਵੀ
ਹਾਂਜੀ, ਉਹਦੀ ਅਸੀਂ ਤਫਤੀਸ਼ ਕਰ ਰਹੇ ਹਾਂ।
ਅੱਛਾ।
ਦੇਖੋ, ਜੋ ਕੋਈ ਨਜਾਇਜ਼ ਬੰਦਾ ਵੀ ਨਾ ਕਿਤੇ ਇਹਦੇ ਵਿੱਚ ਆ ਜਾਏ, ਤਫਤੀਸ਼ ਕਰਕੇ ਜੋ ਪ੍ਰੋਪਰ ਜਿਹੜਾ ਵਿੱਚ ਵਾਕਈ ਮਿਲਿਆ ਸਿਕਿਉਰਿਟੀ ਗਾਰਡ, ਉਸ ਤੇ ਵੀ ਅਸੀਂ ਵਿੱਚ ਨੂੰ ਨਾਮਜ਼ਦ ਕਰਾਂਗੇ।
ਇਹ ਕਿੰਨੇ ਬੰਦੇ ਆ ਜੀ? ਦੋ ਬੰਦੇ ਕਹਿੰਦੇ ਵੀ ਬੰਦੇ ਜ਼ਿਆਦੇ ਹੋ ਸਕਦੇ, ਜਿਵੇਂ ਸਮਾਨ ਚੱਕ ਕੇ ਲੈ ਕੇ ਜਾਣਾ।
ਨਹੀਂ, ਇਹ ਦੋ ਹੀ ਸੀਗੇ ਤੇ ਦੋ ਬੰਦੇ ਦੋਨੇ ਇੱਕ ਸਮਾਨ ਇਕੱਠਾ ਲੈ ਗਏ ਨਾ, ਵੀ ਕਦੇ ਜਿਵੇਂ ਅਲਮੀਰਾ ਲੈ ਗਏ, ਕਦੇ ਏਸੀ, ਕਦੇ ਜੋ ਵੀ ਸਮਾਨ ਰੋਜ਼ ਕੁਛ ਨਾ ਕੁਛ ਲੈ ਕੇ ਜਾਂਦੇ।
ਅੱਛਾ। ਅੱਛਾ। ਇਹ ਜਾਂਦੇ ਕਿਹਦੇ ਕੋਲੇ ਸੀ ਸੇਲ ਕਰਨ? ਡੇਲੀ ਸੇਲ ਕਰਦੇ ਸੀ ਇਹ?
ਇਹ ਦੇਖੋ ਕੇਰਾਂ ਕੋਈ ਕਬਾੜੀ ਵਗੈਰਾ ਕੋਲ ਕਰਦੇ ਸੀ, ਇੱਕ ਦੋ ਸਾਨੂੰ ਸਾਹਮਣੇ ਵੀ ਆਏ, ਉਹ ਵੀ ਅਸੀਂ ਤਫਤੀਸ਼ ਤੇ ਇਹਨਾਂ ਦਾ ਪੁਲਿਸ ਰਿਮਾਂਡ ਵਗੈਰਾ ਲੈਂਦੇ ਹਾਂ ਤੇ ਫਿਰ ਉਹਨਾਂ ਤੇ ਵੀ ਫਰਦਰ ਕਾਰਵਾਈ ਕੀਤੀ ਜਾਊਗੀ।
ਉਹ ਕੀ ਕਹਿੰਦੇ? ਕੋਈ ਆਂਢੀ ਗੁਆਂਢੀ ਨੇ ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ ਵੀ?
ਨਹੀਂ, ਕਿਸੇ ਨੂੰ ਨਹੀਂ ਪਤਾ ਲੱਗਿਆ। ਇਹ ਐਕਚੁਅਲੀ ਇਹ ਕਹਿੰਦੇ ਸੀ ਵੀ ਇਹ ਮਾਲਕ ਵੀ ਘਰ ਸ਼ਿਫਟ ਕਰ ਰਹੇ ਆ, ਇਹ ਸਮਾਨ ਅਸੀਂ ਉੱਥੇ ਲੈ ਕੇ ਜਾਂਦੇ ਹਾਂ।
ਅੱਛਾ, ਉੱਥੇ ਲੱਗੇ।
ਸਰ, ਇਹਨਾਂ ਤੇ ਮਾਮਲਾ ਦਰਜ ਹੈ ਕਿ ਪਹਿਲੇ?
ਨਹੀਂ, ਪਹਿਲਾਂ ਇਹਨਾਂ ਦਾ ਕੋਈ ਮਾਮਲਾ ਦਰਜ ਨਹੀਂ।
ਗੱਲ ਕਰੀਏ ਈ ਰਿਕਸ਼ਾ ਦਾ ਸਮਾਨ ਜਾ ਰਿਹਾ ਕਿ ਆਪਣਾ ਆਂਢੀ ਗੁਆਂਢੀ ਦਾ ਸਿਕਿਉਰਿਟੀ ਗਾਰਡ ਨੂੰ ਵੀ ਆਪਾਂ ਇਹ ਨਹੀਂ ਪਤਾ ਲੱਗਿਆ ਵੀ ਇਹ ਈ ਰਿਕਸ਼ਾ ਦੇ ਸਮਾਨ ਲੈ ਜਾ ਰਿਹਾ।
ਹਾਂ, ਨਹੀਂ, ਇਹ ਉਹਨਾਂ ਨੂੰ ਨਹੀਂ ਪਤਾ ਲੱਗਿਆ, ਸਾਡੇ ਕੋਲ ਇਨਫੋਰਮੇਸ਼ਨ ਪਹਿਲਾਂ ਹੀ ਆ ਜਾਂਦੀ, ਜਿਹਨਾਂ ਨੂੰ ਪਤਾ ਲੱਗਦਾ ਕੋਈ ਨਾ ਕੋਈ ਸਾਨੂੰ ਦੱਸ ਦਿੰਦਾ।
ਸ਼ੱਕ
ਇਹ ਕੱਲ੍ਹ ਹੀ ਪਤਾ ਲੱਗਿਆ ਉਹਨਾਂ ਨੂੰ।
ਲੱਗਦਾ ਨਹੀਂ ਵੀ ਸਿਕਿਉਰਿਟੀ ਗਾਰਡ ਦਾ ਵਿੱਚ ਹੱਥ ਪੂਰਾ ਹੋ ਸਕਦਾ?
ਸਰ, ਕਾਰਨ ਕੀ ਹੈ?
ਹਾਂਜੀ, ਇਹ ਸ਼ੱਕ ਜ਼ਾਹਿਰ ਕਰਦੇ ਸਿਕਿਉਰਿਟੀ ਗਾਰਡ ਦਾ, ਉਹ ਸਾਡੀ ਤਫਤੀਸ਼ ਦਾ ਹਿੱਸਾ। ਜੇਕਰ ਉਹਦਾ ਹੱਥ ਸਿਕਿਉਰਿਟੀ ਗਾਰਡ ਦਾ ਕਿਸੇ ਦਾ ਵਿੱਚ ਹੋਇਆ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਸਰ, ਕਾਰਨ ਕੀ ਹੈ ਚੋਰੀ ਕਰਨ ਦਾ? ਕਾਰਨ ਕੀ ਹੈ? ਮਕਸਦ ਕੀ ਸੀ?
ਮਕਸਦ ਜੀ ਬਸ ਆ ਪੈਸਾ, ਤੇ ਇਹ ਵੀ ਹੋ ਸਕਦਾ ਕੋਈ ਨਸ਼ੇ ਵਗੈਰਾ ਸੇਵਨ ਕਰਦੇ ਹੋਣ, ਉਹ ਵੀ ਸਾਡੀ ਪੜਤਾਲ ਜਾਰੀ ਹੈ। ਤੇ ਜਾਂ ਪੈਸੇ ਦਾ ਇਸਤੇਮਾਲ ਇਹਨਾਂ ਨੇ ਆਪਦੇ ਘਰੇਲੂ ਕੰਮ ਲਈ ਕਰਨਾ, ਜੋ ਚੋਰੀ ਕੀਤੇ ਸਮਾਨ ਤੋਂ ਇਹਨਾਂ ਨੂੰ ਕਮਾਈ ਹੋਣੀ ਹੈ, ਜਾਂ ਨਸ਼ੇ ਲਈ ਕਰਨਾ, ਇਹੀ ਕਾਰਨ ਹੋ ਸਕਦੇ।
ਇਹ ਪਹਿਲਾਂ ਕੀ ਕੰਮ ਕਰਦੇ ਆ ਕੁਛ ਇਹ ਪਤਾ ਲੱਗਿਆ ਵੀ ਪਹਿਲਾਂ ਕੋਈ ਪਰਚਾ ਦਰਜ ਹੋਵੇ ਇਹਨਾਂ ਤੇ ਜਾਂ?
ਨਹੀਂ, ਨਹੀਂ, ਪਰਚਾ ਤਾਂ ਕੋਈ ਦਰਜ ਹੈ ਨਹੀਂ, ਇਹ ਰਹਿਣ ਵਾਲੇ ਵੀ ਉੱਥੋਂ ਦੇ ਆ, ਪਰਸਰਾਮ ਨਗਰ ਕੈਲਾਸ਼ ਸਿੰਘ ਬਸਤੀ ਦੇ।
ਅੱਛਾ।
ਸਮਾਨ ਇਹ ਜਿਹੜਾ ਲਿਆਂਦਾ ਗਿਆ, ਇਹ ਤੁਹਾਡੇ ਵੱਲੋਂ ਵੀ ਆਪਾਂ ਕਿੱਥੋਂ ਬਰਾਮਦ ਕਰਾਇਆ ਗਿਆ?
ਇਹ ਜੀ ਇੱਕ ਤਾਂ ਇੱਥੋਂ ਹੀ ਕਰਾਇਆ ਗਿਆ ਸੀ ਆਪਣੇ ਖੇਤਾ ਸਿੰਘ ਬਸਤੀ ਤੋਂ ਤੇ ਇੱਕ ਦਿਓਨ ਤੋਂ ਕਰਾਇਆ ਗਿਆ ਸੀਗਾ।
ਖੇਤਾ ਸਿੰਘ ਬਸਤੀ ਦੇ ਕਿਹੜੇ ਕੋਲੋਂ ਕਿਸੇ ਕਬਾੜੀਏ ਕੋਲ ਸੀ
ਤੇ
ਇਹ ਵੀ ਕਿਸੇ ਕਬਾੜੀਏ ਕੋਲ ਜਾਂ ਕਿਸੇ ਘਰੇ ਰੱਖਾ?
ਇਹ?
ਇਹ ਜੀ ਆਪਣੇ ਕਿਸੇ ਉੱਥੇ ਪਿਆ ਸੀ ਕਿਤੇ ਵੀ ਸੁੰਨਸਾਨ ਜਗ੍ਹਾ 'ਚ ਕਿਤੇ ਪਿਆ ਸੀਗਾ ਤੇ ਉਹ ਚਲੋ ਤਫਤੀਸ਼ ਦਾ ਹਿੱਸਾ ਤੇ ਹੁਣ ਆਪਾਂ ਕਹਿ ਨਹੀਂ ਸਕਦੇ ਵੀ।
ਸਰ, ਅਸੀਂ ਮੌਕੇ ਦੇ ਉੱਤੇ ਮੌਜੂਦ ਸੀਗੇ, ਵਾਸ਼ ਬੇਸਿਨ, ਟੂਟੀਆਂ ਪਿੱਤਲ ਦੀਆਂ, ਉਹ ਵੀ ਇਹ ਤਕਰੀਬਨ ਸਾਰਾ ਕੁਝ।
ਹਾਂਜੀ, ਅਸੀਂ ਇਹਨਾਂ ਦਾ ਬਸ ਅੱਜ ਹੀ ਪੇਸ਼ ਕਰਕੇ ਤੇ ਪੁਲਿਸ ਰਿਮਾਂਡ ਲਵਾਂਗੇ ਵੱਧ ਤੋਂ ਵੱਧ। ਜੋ ਤੁਸੀਂ ਕਹਿ ਰਹੇ ਆ ਵੀ ਟੂਟੀਆਂ, ਵਾਸ਼ ਬੇਸਿਨ ਜਾਂ ਕੋਈ ਇਹਨਾਂ ਨੇ ਇੱਕ ਫਰਿੱਜ ਵਗੈਰਾ ਵੀ ਲਿਖਾਈ ਆ ਜਾਂ LED ਕੋਈ ਵੀ ਆ, ਤੇ ਸਾਰਾ ਕੁਛ ਅਸੀਂ ਤਹਿ ਤੇ ਜਾਵਾਂਗੇ, ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਬਿਲਕੁਲ ਅਸੀਂ ਬਰਾਮਦ ਕਰਾਵਾਂਗੇ।
ਜਵੈਲਰੀ ਵੀ ਕਹਿ ਰਹੇ।